ਚੌਵੀ ਸਤੰਬਰ ਸਾਲ ਦੋ ਹਜ਼ਾਰ ਸੱਤ ਦਾ T twenty World Cup final ਮੁਕਾਬਲਾ ਕਿਸੇ ਲਈ ਵੀ ਭੁਲਾਉਣਾ ਬੇਹੱਦ ਮੁਸ਼ਕਿਲ ਹੈ। ਇਹ ਵਿਸ਼ਵ ਕੱਪ ਰੋਮਾਂਚ ਨਾਲ ਭਰਪੂਰ ਸੀ ਅਤੇ ਵਿਸ਼ਵ ਕੱਪ ਦਾ ਫਾਈਨਲ ਵੀ ਬੇਹੱਦ ਰੋਮਾਂਚਕ ਸਾਬਿਤ ਹੋਇਆ। ਦਿਲਾਂ ਦੀਆਂ ਧੜਕਣਾਂ ਨੂੰ ਵਧਾ ਦੇਣ ਵਾਲੇ ਇਸ ਫਾਈਨਲ 'ਚ ਟੀਮ ਇੰਡੀਆ ਨੇ ਜਿੱਤ ਦਰਜ ਕੀਤੀ। ਇਸ ਮੁਕਾਬਲੇ 'ਚ ਭਾਰਤੀ ਟੀਮ ਨੇ ਟਾਸ ਜਿੱਤ ਕੇ ਬੱਲੇਬਾਜ਼ੀ ਕਰਨ ਦਾ ਫੈਸਲਾ ਲਿਆ। ਗੌਤਮ ਗੰਭੀਰ ਅਤੇ ਯੂਸੁਫ ਪਠਾਨ ਦੀ ਸਲਾਮੀ ਜੋੜੀ ਨੇ ਪਹਿਲੇ ਵਿਕਟ ਲਈ ਪੱਚੀ ਦੌੜਾਂ ਜੋੜੀਆਂ, ਪਰ ਫਿਰ ਪਠਾਨ ਅੱਠ ਗੇਂਦਾਂ ਤੇ ਪੰਦਰਾਂ ਦੌੜਾਂ ਬਣਾ ਕੇ ਆਪਣਾ ਵਿਕਟ ਗਵਾ ਬੈਠੇ। ਜਲਦੀ ਹੀ ਰੋਬਿਨ ਉਥੱਪਾ ਵੀ ਅੱਠ ਰਨ ਬਣਾ ਕੇ ਆਊਟ ਹੋ ਗਏ। ਇੰਗਲੈਂਡ ਅਤੇ ਆਸਟ੍ਰੇਲੀਆ ਵਿਰੁੱਧ ਧਮਾਕਾ ਕਰਨ ਤੋਂ ਬਾਅਦ ਆਪਣੇ ਬੂਤੇ ਭਾਰਤ ਨੂੰ ਫਾਈਨਲ ਦਾ ਟਿਕਟ ਹਾਸਲ ਕਰਵਾਉਣ ਵਾਲੇ ਯੁਵਰਾਜ ਸਿੰਘ ਵੀ ਪਾਕਿਸਤਾਨ ਦੇ ਗੇਂਦਬਾਜ਼ਾਂ ਖਿਲਾਫ ਕੋਈ ਵੱਡਾ ਕਮਾਲ ਨਹੀਂ ਕਰ ਸਕੇ ਅਤੇ ਉੱਨੀ ਗੇਂਦਾਂ ਤੇ ਸਿਰਫ ਚੌਦਾਂ ਰਨ ਬਣਾ ਕੇ ਆਊਟ ਹੋ ਗਏ। ਪਰ ਜਦ ਯੂਵੀ ਮੈਦਾਨ ਤੇ ਮੌਜੂਦ ਸਨ ਤਾਂ ਗੰਭੀਰ ਦੇ ਬੱਲੇ ਤੋਂ ਰਨ ਬਰਸਦੇ ਰਹੇ ਅਤੇ ਗੰਭੀਰ ਨੇ ਯੂਵੀ ਨਾਲ ਮਿਲ ਕੇ ਤੀਜੇ ਵਿਕਟ ਲਈ ਤਰੇਹਠ ਦੌੜਾਂ ਦੀ ਸਾਂਝੇਦਾਰੀ ਕੀਤੀ। ਗੰਭੀਰ ਨੇ ਚੁਰੰਜਾ ਗੇਂਦਾਂ ਤੇ ਪਚੱਤਰ ਦੌੜਾਂ ਦੀ ਦਮਦਾਰ ਪਾਰੀ ਖੇਡੀ। ਆਖਰੀ ਦੋ ਓਵਰਾਂ ਦੌਰਾਨ ਰੋਹਿਤ ਸ਼ਰਮਾ ਨੇ ਚੌਕੇ ਛੱਕੇ ਲਗਾ ਕੇ ਭਾਰਤੀ ਟੀਮ ਨੂੰ ਵੀਹ ਓਵਰਾਂ ਤੋਂ ਬਾਅਦ ਇੱਕ ਸੌ ਸਤਵੰਜਾ ਦੌੜਾਂ ਦੇ ਸਨਮਾਨਜਨਕ ਸਕੋਰ ਤੱਕ ਪਹੁੰਚਾ ਦਿੱਤਾ। ਟੀਮ ਇੰਡੀਆ ਦੇ ਸਨਮਾਨਜਨਕ ਸਕੋਰ ਦਾ ਪਿੱਛਾ ਕਰਨ ਉਤਰੀ ਪਾਕਿਸਤਾਨੀ ਟੀਮ ਦੀ ਸ਼ੁਰੂਆਤ ਬੇਹੱਦ ਖਰਾਬ ਰਹੀ। ਪਾਕਿਸਤਾਨੀ ਟੀਮ ਨੂੰ ਲਗਾਤਾਰ ਝਟਕੇ ਲੱਗਦੇ ਰਹੇ ਅਤੇ ਸੋਲ੍ਹਵੇਂ ਓਵਰ ਤੋਂ ਬਾਅਦ ਪਾਕਿਸਤਾਨ ਦਾ ਸਕੋਰ ਇੱਕ ਸੌ ਚਾਰ ਦੌੜਾਂ ਤੇ ਸੀ, ਜਦਕਿ ਟੀਮ ਆਪਣੇ ਸੱਤ ਵਿਕਟ ਗਵਾ ਚੁੱਕੀ ਸੀ। ਪਾਕਿਸਤਾਨ ਨੂੰ ਜਿੱਤ ਲਈ ਆਖਰੀ ਚਾਰ ਓਵਰਾਂ 'ਚ ਚੁਰੰਜਾ ਦੌੜਾਂ ਦੀ ਲੋੜ ਸੀ ਅਤੇ ਮੈਦਾਨ ਤੇ ਖੜ੍ਹੇ ਸਨ ਮਿਸਬਾਉਲ ਹਕ ਅਤੇ ਸੋਹੇਲ ਤਨਵੀਰ। ਦੋਨਾਂ ਨੇ ਮਿਲ ਕੇ ਜਲਦੀ ਹੀ ਚੌਕੇ ਛੱਕੇ ਬਰਸਾਉਣੇ ਸ਼ੁਰੂ ਕਰ ਦਿੱਤੇ। ਤਨਵੀਰ ਚਾਰ ਗੇਂਦਾਂ ਤੇ ਬਾਰਾਂ ਦੌੜਾਂ ਬਣਾ ਕੇ ਆਊਟ ਹੋਏ ਅਤੇ ਉਸ ਵੇਲੇ ਤੱਕ ਪਾਕਿਸਤਾਨ ਦਾ ਸਕੋਰ ਇੱਕ ਸੌ ਅਠੱਤੀ ਰਨ ਤੇ ਪਹੁੰਚ ਗਿਆ ਸੀ। ਮੈਚ ਦਾ ਆਖਰੀ ਓਵਰ ਧੋਨੀ ਨੇ ਜੋਗਿੰਦਰ ਸ਼ਰਮਾ ਤੋਂ ਕਰਵਾਇਆ ਅਤੇ ਇਸ ਓਵਰ ਦੀ ਇੱਕ ਵਾਈਡ ਅਤੇ ਦੂਜੀ ਗੇਂਦ ਤੇ ਛੱਕਾ ਲਗਾਉਣ ਤੋਂ ਬਾਅਦ ਮਿਸਬਾਉਲ ਹਕ ਤੀਜੀ ਗੇਂਦ ਤੇ ਸ੍ਰੀਸੰਤ ਨੂੰ ਫਾਈਨ ਲੈਗ ਦੀ ਪੋਜੀਸ਼ਨ ਉੱਤੇ ਕੈਚ ਥਮਾ ਬੈਠੇ। ਟੀਮ ਇੰਡੀਆ ਨੇ ਮੈਚ ਪੰਜ ਦੌੜਾਂ ਨਾਲ ਜਿੱਤਿਆ ਅਤੇ ਪਹਿਲਾ ਟੀ ਟਵੰਟੀ ਵਰਲਡ ਕੱਪ ਵੀ ਆਪਣੇ ਨਾਮ ਕਰ ਲਿਆ। ਸਾਲ ਉੱਨੀ ਸੌ ਤਰਾਸੀ ਦੀ ਵਰਲਡ ਕੱਪ ਜਿੱਤ ਤੋਂ ਬਾਅਦ ਇਹ ਭਾਰਤ ਲਈ ਦੂਜੀ ਵੱਡੀ ਕਾਮਯਾਬੀ ਸਾਬਿਤ ਹੋਈ। ਟੀ ਟਵੰਟੀ ਵਰਲਡ ਕੱਪ ਜਿੱਤ ਦਾ ਉਹ ਲਮਹਾ ਅਤੇ ਇਹ ਮੈਚ ਅੱਜ ਵੀ ਹਰ ਭਾਰਤੀ ਕ੍ਰਿਕਟ ਫੈਨ ਦੇ ਰੌਂਗਟੇ ਖੜ੍ਹੇ ਕਰ ਦਿੰਦਾ ਹੈ।